ਬੋਲੇ ਸੋ ਨਿਹਾਲ। ਆਪਾਂ ਇਸ ਵੇਲੇ ਸੱਚਖੰਡ ਐਕਸਪ੍ਰੈਸ ਦੇ ਖਾਨਾ ਨੰਬਰ ਪੰਜ ਵਿੱਚ, ਐਸ ਕਿੰਨਾ ਜੀ?
ਐਸ ਐਸ ਪੰਜ।
ਐਸ ਖਾਨਾ ਨੰਬਰ ਐਸ ਪੰਜ।
ਐਸ ਪੰਜ।
ਪੰਜਾਬੀ 'ਚ।
ਐਸ ਪੰਜ।
ਹਾਂਜੀ, ਐਸ ਪੰਜ ਵਿੱਚ। ਇਹ ਕਿਹੜੀ ਜਗ੍ਹਾ ਤੋਂ ਆਏ ਆ ਤੇ ਕਿੱਥੇ ਚੱਲੇ ਆ?
ਹਜੂਰ ਸਾਹਿਬ ਤੋਂ ਆਏ ਜੀ ਅਸੀਂ, ਲੁਧਿਆਣੇ ਉਤਰਨਾ ਹੁਣ, ਪਰ ਟ੍ਰੇਨ ਨੇ ਥੋੜਾ ਸਾਨੂੰ ਪ੍ਰੋਬਲਮ, ਖੱਜਲ ਬਹੁਤ ਕੀਤਾ ਹੈ।
ਆ ਟ੍ਰੇਨ ਵਾਲਿਓ, ਅੱਜ ਜੇ ਤੁਹਾਡੇ ਤੱਕ ਵੀਡੀਓ ਪਹੁੰਚਦੀ, ਦੇਖ ਲਓ ਭਰਾ। ਯਾਤਰੀਗਣ ਯਾਤਰੀਗਣ ਕੀ ਬੋਲ ਰਿਹਾ ਤੁਹਾਡੇ ਬਾਰੇ, ਦੇਖੋ।
ਅਸੀਂ ਕਿੱਥੇ ਸੱਤ ਵਜੇ ਪਹੁੰਚਣਾ ਸੀਗਾ, ਕਿੱਥੇ ਹੁਣ ਅਸੀਂ ਸਾਢੇ ਦਸ ਵਜੇ ਪਹੁੰਚਾਂਗੇ ਜਾ ਕੇ। ਤੁਸੀਂ ਆਪ ਦੇਖੋ ਵੀ ਕਿੰਨੇ ਪਰੇਸ਼ਾਨ, ਕਿੰਨੇ ਥੱਕ ਚੁੱਕੇ ਬੱਚੇ, ਕਿੰਨਾ ਔਖਾ ਹੋ ਚੁੱਕੇ ਅਸੀਂ।
ਜਾਂਦੇ ਹੋਏ ਵੀ ਅੱਠ ਘੰਟੇ ਲੇਟ ਸੀ।
ਹਾਂਜੀ।
ਜਾਂਦੇ ਹੋਏ ਵੀ ਅੱਠ ਘੰਟੇ ਲੇਟ ਸੀ।
ਹਾਂਜੀ, ਦੱਸੋ। ਜਾਤੇ ਹੁਏ, ਆ ਮੁੰਡਾ ਕੀ ਕਹਿੰਦਾ, ਜਾਂਦੇ ਹੁਏ ਕਿਆ ਥਾ?
ਦਸ ਕਿੰਨੇ ਸੀ? ਅੱਠ ਘੰਟੇ ਲੇਟ ਸੀ।
ਜਾਂਦੇ ਹੋਏ। ਤੁਸੀਂ ਕਿੱਥੋਂ ਆ?
ਅਸੀਂ ਲੁਧਿਆਣਾ ਤੋਂ।
ਲੁਧਿਆਣੇ ਤੋਂ?
ਹਾਂਜੀ।
ਹਾਂਜੀ, ਆਹ ਦੇਖੋ ਇੱਧਰ ਬੱਚਾ ਛੋਟਾ ਜਿਹਾ, ਇਹਨੂੰ ਵੀ ਪੁੱਛਦੇ ਆ। ਕਿੱਦਾਂ ਸਫ਼ਰ ਵਿੱਚ ਥੱਕ ਨਹੀਂ ਹੋਇਆ ਹੈ? ਬੋਲਦੇ। ਉੱਚੀ ਬੋਲ। ਇਹ ਭਾਜੀ, ਇਹ ਕਿੱਦਾਂ ਰਿਹਾ ਸਫ਼ਰ ਨਿਆਣਿਆਂ ਦਾ ਉਦਾਂ?
ਬਹੁਤ ਮੁਸ਼ਕਿਲ ਰਿਹਾ ਜੀ।
ਮੈਂ ਟ੍ਰੇਨ ਦੇ
ਪਿਆ ਬੱਚੇ ਟ੍ਰੇਨ ਪੱਖੋਂ ਜੀ, ਥਾਂ ਥਾਂ ਖੜ ਕੇ ਆਈ ਆ ਤੇ ਬਹੁਤ ਲੇਟ ਹੋਈ ਹੈਗੀ ਆ, ਜਵਾਕ ਸਾਰੇ ਥੱਕੇ ਪਏ ਆ।
ਤੁਸੀਂ ਭੈਣ ਜੀ ਦੱਸੋ ਕੁਛ, ਬੋਲੋ। ਨਹੀਂ ਬੋਲਦੇ। ਇਹ ਪਤਾ ਗੱਲ ਕੀ ਆ, ਕਈ ਨਿਆਣੇ ਨਹੀਂ ਬੋਲਦੇ। ਇੱਧਰ ਆਹ ਦੇਖੋ, ਆਹ ਭੈਣ ਜੀ ਬੈਠੇ ਆ। ਹਾਂਜੀ, ਜਕਾਰਾ ਬੁਲਾ ਦਿਓ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਪਣਾ ਨਾਮ ਵੀ ਦੱਸ ਦੇ, ਪੂਰੇ ਜੋਸ਼ ਨਾਲ ਜਕਾਰਾ ਬੁਲਾਇਆ ਤੂੰ।
ਅਵਰੀਤ ਕੌਰ ਪਨੇਸਰ।
ਆਪਣੀ ਕਲਾਸ ਵੀ ਦੱਸ ਦੇ, ਕਿਹੜੀ ਕਲਾਸ ਚ ਪੜ੍ਹਦੀ ਆ?
ਫੋਰਥ ਏ।
ਤੇ ਕਿ ਪਿੰਡ ਕਿਹੜਾ ਤੇਰਾ?
ਲੁਧਿਆਣਾ।
ਲੁਧਿਆਣਾ ਪਿੰਡ ਆ ਤੇਰਾ? ਉਹ ਤਾਂ ਸ਼ਹਿਰ ਹੈ ਕਹਿੰਦੇ। ਅੱਛਾ ਠੀਕ ਹੈ, ਉਹ ਸੋਚਾਂ 'ਚ ਪੈ ਗਈ ਹੈ। ਆ ਜਾਓ ਵੀ, ਅੱਗੇ ਚੱਲਦੇ। ਹਾਂਜੀ ਭਾਜੀ, ਆਪਕਾ ਕੀ ਹਾਲ ਚਾਲ ਹੈ? ਸੂਤੇ ਪੜੇ ਹੈ? ਹਾਂ, ਆਪ ਭਾਜੀ ਹੁਣੀ ਸੂਤੇ ਪੜੇ ਹੈ। ਤੋ ਅੱਗੇ ਆ ਜਾਓ ਬਈ। ਅਹ, ਹਾਂਜੀ, ਅੱਗੇ ਆ ਜਾਓ, ਅੱਗੇ ਆ ਜਾਓ। ਉਹ ਆ ਬਈ ਸਮਾਨ ਪੈਕ ਕਰ ਲੈ। ਇੱਧਰ ਇੱਧਰ ਆਓ, ਇੱਧਰ ਆਓ, ਇੱਧਰ ਆਓ। ਇਹ ਸੀਟ ਨੰਬਰ ਹੈਗੀ ਆ ਸੱਤਰ, ਉਣੱਤਰ ਤੇ ਅਠਾਹਠ। ਆਹ ਦੇਖੋ, ਸਾਰਿਆਂ ਨੇ ਸਮਾਨ ਸਮੂਨ ਪੈਕ ਕਰ ਲਿਆ। ਹਾਂਜੀ ਭਾਜੀ।
ਸਾਡਾ ਸਾਡੀ ਡੈਸਟੀਨੇਸ਼ਨ ਆਉਣ ਵਾਲੀ ਹੈ ਜੀ, ਲੁਧਿਆਣੇ ਉਤਰਨਾ ਹੈ।
ਉਹ ਡੈਸਟੀਨੇਸ਼ਨ ਕੀ ਹੁੰਦਾ ਪੰਜਾਬੀ ਚ? ਮੈਂ ਪੜਿਆ ਘੱਟ ਆ।
ਪੰਜਾਬੀ ਇਹ ਜਿਹੜਾ ਸਾਡਾ ਜੀ, ਸਾਡੇ ਸਟਾਪ ਆਉਣ ਵਾਲਾ ਹੈ।
ਅੱਛਾ।
ਸਾਡੀ ਉਤਰਨ ਵਾਲੀ ਜਗ੍ਹਾ ਆਉਣ ਵਾਲੀ।
ਉਹ ਜਿੱਦਾਂ ਕਹਿੰਦੇ ਨੇ ਯਾਤਰੀਗਣ ਸਾਵਧਾਨ, ਆਪਾਂ ਸਾਵਧਾਨ ਹੋ ਗਏ ਮਤਲਬ।
ਹਾਂਜੀ।
ਮੈਂ ਤੁਹਾਡਾ ਸਟੇਸ਼ਨ।
ਅਸੀਂ ਅਸੀਂ ਉਤਰਨਾ ਜੀ, ਸਾਡਾ ਸਟੇਸ਼ਨ ਹੈਗਾ ਲੁਧਿਆਣਾ, ਅਸੀਂ ਉਤਰਨਾ ਉੱਥੇ ਬਸ, ਤਾਂ ਕਰਕੇ ਸਮਾਨ ਸਾਡਾ ਸਾਰਾ ਪੈਕ ਆ।
ਹਾਂਜੀ, ਤੇ ਆਹ ਦੇਖੋ, ਆ ਭੈਣ ਹੁਣੀ ਬੈਠੇ ਆ। ਅ, ਭੈਣ ਜੀ, ਸਫ਼ਰ ਕਿੱਦਾਂ ਦਾ ਰਿਹਾ? ਮਤਲਬ ਤੁਸੀਂ ਆ ਬੱਚੇ ਲੈ ਕੇ ਗਏ ਸੀ, ਕਿੱਦਾਂ ਦਾ ਸਫ਼ਰ ਰਿਹਾ?
ਬਹੁਤ ਵਧੀਆ।
ਤੇ ਉੱਥੇ ਦਰਸ਼ਨ ਦਿਦਾਰੇ ਸਾਰੇ ਜਾ ਕੇ ਆਏ?
ਬਹੁਤ ਵਧੀਆ ਹੋ ਗਏ।
ਤੇ ਬੱਚਿਆਂ ਨੂੰ ਦੱਸ ਕੇ ਵੀ ਆਏ?
ਹਾਂਜੀ।
ਅ, ਕਿ- ਕਿਹੜੀ ਜਗ੍ਹਾ ਤੋਂ ਤੁਸੀਂ ਵੀ? ਲੁਧਿਆਣੇ ਤੋਂ?
ਹਾਂਜੀ।
ਹਾਂਜੀ, ਤੁਸੀਂ ਵਾਹਿਗੁਰੂ ਕਰਦੇ ਹੋ?
ਛੰਗ ਗਿਆ ਮੁੰਡਾ, ਛੰਗ ਗਿਆ ਮੁੰਡਾ, ਛੰਗ ਗਿਆ ਮੁੰਡਾ, ਛੰਗ ਗਿਆ। ਉਹ ਬਈ ਆ ਜਾਓ ਇੱਧਰ ਆ ਜਾਓ ਹੁਣ। ਇਹ ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ।
ਕਿੱਦਾਂ ਚੜ੍ਹਦੀ ਕਲਾ ਜੀ?
ਬੜੀ ਕਿਰਪਾ ਮਹਾਰਾਜ ਦੀ, ਬਹੁਤ ਵਧੀਆ ਦਰਸ਼ਨ ਮੇਲੇ ਕਰ ਆਏ ਜੀ। ਬਾਕੀ ਆਉਣ ਲੱਗਾ ਟ੍ਰੇਨ ਅਸੀਂ ਦਸ ਦਿਨ ਲਾ ਹੀ ਆਏ ਜੀ।
ਕਿੰਨੇ ਦਿਨ ਲਾ ਕੇ ਆਏ ਆ? ਦੇਖ ਲਓ, ਇਹ ਇੱਕ ਘੰਟੇ ਵਿੱਚ ਲੈਨੇ ਇੱਕ ਹਜ਼ਾਰ ਸਾਹ, ਚੌਵੀ ਘੰਟਿਆਂ ਵਿੱਚ ਲੈਨੇ ਚੌਵੀ ਹਜ਼ਾਰ ਸਾਹ, ਦਸ ਦਿਨਾਂ ਦੇ ਹਿਸਾਬ ਕਿਤਾਬ ਲਾ ਲਓ ਕਿੰਨੇ ਹਜ਼ਾਰ ਸਾਹ ਵੀਰ ਦਾ ਲੇਖੇ ਵਿੱਚ ਲੱਗ ਗਿਆ। ਮਹਾਰਾਜ ਦੀ ਧਰਤੀ ਤੋਂ ਆਇਆ। ਕੀ ਕਹਿਣਾ ਚਾਹੁੰਦੇ ਭਾਜੀ?
ਨਹੀਂ, ਬੜੀ ਕਿਰਪਾ, ਬਸ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂ ਠੀਕ ਹੈ ਵੀਰ ਵੀ ਥੋੜਾ। ਹਾਂਜੀ ਆ ਇੱਧਰ ਆ ਵੀ ਟੈਚੀ ਆ ਗਿਆ ਵੀ ਆ ਗਿਆ ਆ ਗਿਆ।
ਨਹੀਂ, ਇਹ ਸਾਡੇ ਹੀ ਐ ਸੀ ਸਾਰੇ।
ਹਾਂਜੀ ਹਾਂਜੀ, ਤੁਸੀਂ ਕਿੱਥੇ ਚੱਲੇ ਜੀ?
ਹਾਂਜੀ, ਲੁਧਿਆਣੇ ਜੀ।
ਲੁਧਿਆਣੇ। ਤਿਆਰੀ ਮੋਰੇ ਕੋ ਲੈਣ ਆਇਆ ਕਿ ਨਹੀਂ ਜੀ?
ਹਾਂਜੀ।
ਲੈਣ ਆਇਆ ਮੋਰੇ, ਤਿਆਰੀਆਂ ਪੂਰੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਭੈਣ ਜੀ ਕਿੱਦਾਂ ਦਾ ਰਿਹਾ ਸਫ਼ਰ?
ਵਧੀਆ ਰਿਹਾ ਜੀ।
ਮੈਂ ਨਿਆਣੇ ਵੀ ਨਾਲ ਆਏ ਸੀ?
ਹਾਂਜੀ।
ਸਫ਼ਰ ਤਾਂ ਬਹੁਤ ਵਧੀਆ ਰਿਹਾ, ਪਰ ਟ੍ਰੇਨ ਨੇ ਬਹੁਤ ਖਰਾਬ ਕੀਤਾ।
ਆਪ ਚਲਾਉਣ ਲੱਗ ਪੈਣੀ ਯਾਰ। ਜੇ ਸਫ਼ਰ ਟ੍ਰੇਨ ਨੇ ਖਰਾਬ ਕੀਤਾ ਕੰਮ, ਪੰਜਾਬੀ ਆ ਯਾਰ, ਆਪ ਚਲਾਉਣ ਲੱਗ ਪਾ, ਲਾਓ ਡਰਾਈਵਰ ਨੂੰ ਥੱਲੇ, ਇਹ ਕਰ ਸਕਦੇ ਆ। ਤੇ ਆ ਅੱਗੇ ਵੀ ਵੀਰ ਹੋਣੀ ਖੜੇ ਆ। ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰੋ ਦੱਸੋ ਮਾੜਾ ਸੰਗਤ ਨੂੰ ਆਪਣੇ ਪਿੰਡ ਦਾ ਕਿਹੜਾ ਪਿੰਡ ਆ?
ਮੇਰਾ ਪਿੰਡ ਵੀਰ ਜੀ ਗੱਜੂ ਗੱਜੀ ਆ, ਡੇਰਾ ਬਾਬਾ ਨਾਨਕ ਰੋਡ ਬਟਾਲਾ।
ਕਿਹੜਾ?
ਗੱਜੂ ਗਾਜੀ।
ਗੱਜੂ ਗਾਜੀ। ਅੱਗੇ ਪੁਰਾਣੇ ਬੁੜੇ ਪਤਾ ਨਹੀਂ ਕਿੱਦਾਂ ਦੇ ਨਾਮ, ਕੋਈ ਸਾਡੇ ਪਿੰਡ ਦਾ ਜਮਸ਼ੇਰ, ਕੋਈ ਖੇੜਾ ਰੱਖਤਾ, ਕੋਈ ਦਾ ਕੌਸ਼ ਰੱਖਤਾ, ਉਹ ਬੰਦਾ ਸੋਚੀ ਜਾਂਦਾ ਨਾਂ ਕਿੱਦਾਂ ਦੇ ਆ।
ਹਾਂਜੀ, ਬਟਾਲੇ। ਇਹ ਇਹ ਪਿੰਡ ਬਟਾਲੇ ਦੇ ਕੋਲ ਪੈਂਦਾ, ਡੇਰਾ ਬਾਬਾ ਨਾਨਕ ਰੋਡ ਤੇ ਆ ਜੀ।
ਅੱਛਾ ਤੁਹਾਡੀ ਹਜੇ ਬਾਰੀ ਆਉਣੀ ਆ ਹਜੇ, ਤੇ ਲੱਗ ਜਾਣੇ ਦੋ ਘੰਟੇ ਨਾ।
ਸਾਡੀ ਆਉਣੀ ਆ। ਸਾਡੇ ਸਭ ਤੋਂ ਲਾਸਟ ਤੇ ਹੀ ਹੈ, ਪਹਿਲਾਂ ਅੰਮ੍ਰਿਤਸਰ ਪਹੁੰਚਾਂਗੇ, ਬਾਅਦ ਚ ਪਿੰਡ ਪਹੁੰਚਾਂਗੇ ਆਪਾਂ ਦੋ ਵਜੇ ਢਾਈ ਵਜੇ ਪਹੁੰਚ।
ਹਾਂਜੀ, ਤੇ ਮੋਰੇ ਪ੍ਰਬੰਧ ਹੈਗਾ ਲੈ ਕੇ ਆਉਣ ਨੂੰ?
ਹਾਂਜੀ ਹਾਂਜੀ ਆ।
ਦੱਸ ਦਿਓ ਕੋਈ ਸੰਗਤ ਨੂੰ ਜੇ ਸੇਵਾ ਸੂਵਾ ਲਾਉਣੀ ਆ ਤਾਂ ਲਾ ਦਿਓ।
<laughs> ਨਹੀਂ, ਸੇਵਾ ਨਹੀਂ ਲਾਉਣੀ।
ਠੀਕ ਹੈ। ਤੁਸੀਂ ਭਾਜੀ ਕਿੱਦਾਂ ਰਿਹਾ ਹਿਸਾਬ ਕਿਤਾਬ?
ਬਹੁਤ ਵਧੀਆ ਰਿਹਾ ਭਾਜੀ।
ਸਾਰੇ ਦਰਸ਼ਨ ਮੇਲੇ ਕੀਤੇ?
ਬਹੁਤ ਵਧੀਆ ਕੀਤੇ, ਹਾਂਜੀ ਭਾਜੀ।
ਚੜ੍ਹਦੀ ਕਲਾ ਚ?
ਚੜ੍ਹਦੀ ਕਲਾ ਜੀ ਭਾਜੀ।
ਇੱਧਰ ਦੇਖੋ ਆ ਆਪਣੇ ਇਹਨੂੰ ਆ ਜਾਓ, ਇੱਕ ਡੱਬਾ ਆ, ਆਹ ਸੀਟ ਹੈਗੀ ਆ ਛਿਆਲੀ ਪੰਤਾਲੀ ਚੁਤਾਲੀ। ਉਹ ਮੁੰਡੇ ਉੱਤੇ ਬੈਠੇ ਆ। ਇੱਧਰ ਆਓ ਨੌਜਵਾਨੋ, ਇੱਧਰ ਆਓ, ਆ ਜਾਓ। ਤੂੰ ਨੌਜਵਾਨ ਨਹੀਂ? ਆ ਜਾ ਯਾਰ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਹਾਂਜੀ, ਕਿਹੜਾ ਪਿੰਡ ਆਪਣਾ ਜੀ?
ਜੀ ਪਿੰਡ ਪਾਹਲਾ, ਜ਼ਿਲ੍ਹਾ ਜਲੰਧਰ ਜੀ।
ਫੇਰ ਤੂੰ ਸਾਡਾ ਗਵਾਂਢੀ ਆ, ਗਵਾਂਢੀ ਆ ਸਾਡਾ ਮੁੰਡਾ, ਦੇਖ ਲਓ ਬਈ, ਆ ਮੁੰਡਾ ਗਵਾਂਢੀ ਆ ਸਾਡਾ, ਦੇਖ ਲਓ ਸਾਰੇ ਨੇ। ਇਹ ਪਾਸਲੇ ਤੋਂ ਆ ਮੁੰਡਾ। ਕਿੱਦਾਂ ਰਿਹਾ ਸਫ਼ਰ?
ਜੀ ਬਹੁਤ ਵਧੀਆ ਜੀ ਰਿਹਾ।
ਅੱਛਾ, ਚੇਨੀ ਚੂਨੀ ਪਾਈ ਆ, ਸ਼ਕੀਨ ਲੱਗਦਾ ਮੁੰਡਿਆ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ ਅੱਛਾ, ਕਹਿੰਦਾ ਹਾਂਜੀ ਹਾਂਜੀ, ਮੰਨ ਗਿਆ। ਘਰ ਜਾ ਕੇ ਡੰਡੇ ਨਾ ਪੈਣ ਤੇਰੇ। ਆਹ ਦੇਖੋ ਸਾਰੇ ਇਸ ਵੇਲੇ। ਹਾਂਜੀ
ਇੱਕ ਜਿਹੜੀ ਸਭ ਤੋਂ ਵੱਡੀ ਸਮੱਸਿਆ ਟ੍ਰੇਨ 'ਚ, ਇੱਥੇ ਜਨਰਲ ਟਿਕਟ ਵਾਲੇ ਬਹੁਤ ਚੜ੍ਹਦੇ ਆ, ਰਸ਼ ਪਾਈ ਰੱਖਦੇ ਆ ਤੇ ਸਮਾਨ ਚੋਰੀ ਹੋਣ ਦਾ ਬਹੁਤ ਡਰ ਆ।
ਹਾਂਜੀ ਹਾਂਜੀ,
ਸਰਕਾਰ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ,
ਖਾਸ ਕਰਕੇ ਸੱਚਖੰਡ ਟ੍ਰੇਨ ਵਿੱਚ।
ਖਾਸ ਖਾਸ ਕਰਕੇ ਸੱਚਖੰਡ 'ਚ।
ਠੀਕ ਹੈ ਜੀ। ਹਾਂਜੀ ਹਾਂਜੀ ਭਾਜੀ ਆ ਜਾਓ ਆ ਜਾਓ, ਦੇਖਦੇ ਆ ਤੁਹਾਨੂੰ, ਆ ਜਾਓ ਆ ਜਾ। ਹਾਂਜੀ ਮਾਤਾ ਕਿੱਦਾਂ ਰਿਹਾ ਸਫ਼ਰ?
ਬਹੁਤ ਵਧੀਆ ਜੀ, ਸਾਨੂੰ ਤਾਂ ਬਹੁਤ ਵਧੀਆ ਲੱਗਾ, ਪਰ ਟ੍ਰੇਨਾਂ ਦੇ ਵਿੱਚ ਸਫਾਈ ਹੋਣੀ ਚਾਹੀਦੀ ਆ। ਸਫਾਈ ਦਾ ਨਹੀਂ ਥੋੜ੍ਹਾ ਜਿਹਾ ਧਿਆਨ ਨਹੀਂ ਰੱਖਦੇ। ਇੱਕ ਟ੍ਰੇਨਾਂ ਜਿਹੜੀਆਂ ਵਾਰ ਵਾਰ ਸਟੇਸ਼ਨਾਂ 'ਤੇ ਸਟੋਪ ਲੱਗਦੇ, ਇਹ ਨਹੀਂ ਲੱਗਣੇ ਚਾਹੀਦੇ, ਘੱਟ ਲੱਗਣੇ ਚਾਹੀਦੇ।
ਜਿਹੜੀ ਲੇਟ ਹੋ ਜਾਂਦੀ ਫਿਰ ਲੇਟ ਹੀ ਰਹਿੰਦੀ ਆ।
ਹਾਂਜੀ ਹਾਂਜੀ।
ਹਾਂਜੀ ਇਹ ਬਈ
ਉਹ ਤਾਂ ਸਰ ਸਿੰਗਲ ਲਾਈਨ ਆ, ਉਹ ਤਾਂ ਉਹ ਹਾਂਜੀ ਹਾਂਜੀ, ਇਹ ਤਾਂ ਪੁੱਛੋ।
ਹਾਂਜੀ ਹਾਂਜੀ, ਦੱਸੋ ਜੀ।
ਇੱਥੇ ਜਦੋਂ ਆਪਾਂ ਜਾ ਰਹੇ ਸੀ ਤਾਂ ਸਾਨੂੰ, ਜਿੱਦਾਂ ਕਿ ਮੇਰਾ ਖਿਆਲ ਹੈ, ਸਾਨੂੰ ਸਿੱਖਾਂ ਨੂੰ ਡਿਸਟਰਬ ਕਰਨ ਲਈ ਉਹ ਬਾਰ ਬਾਰ ਰੋਕਦੇ ਪਏ ਸੀ ਅਤੇ ਇਸ ਚੀਜ਼ ਨੂੰ ਮੈਂ ਬਹੁਤ ਡਿਸਅਪੁਆਇੰਟ ਹੋਈ ਹਾਂ।
ਆਪਾਂ ਨੂੰ ਡਿਸਟਰਬ ਕਰਨ ਲਈ? ਉਹ ਤਾਂ ਆਪ ਡਿਸਟਰਬ ਹੋਏ, ਉਹਨਾਂ ਨੇ ਆਪਾਂ ਨੂੰ ਕੀ ਕਰਨਾ?
ਮਤਲਬ ਉਹ ਜਿੱਦਾਂ ਜਿੱਦਾਂ ਬਿਨਾਂ ਮਤਲਬ ਦੇ ਰੁਕੀ ਜਾਂਦੇ ਸੀ, ਸਟੇਸ਼ਨ ਨਹੀਂ ਆਉਂਦਾ ਸੀ ਅਤੇ ਇੱਦਾਂ ਹੀ ਰੁਕੀ ਜਾਂਦੇ ਸੀ ਅਤੇ ਉਹ ਮੈਨੂੰ
ਹਾਂ, ਉਹਦਾ ਖਾਧਾ ਪੀਤਾ ਰਾਹ 'ਚ ਕੁਛ ਕਿ ਨਹੀਂ?
ਖਾਧਾ।
ਉਹ ਰਾਹ 'ਚ ਇੱਕ ਦਾ ਸਟਾਪ ਹੋਰ ਹੋਣਾ, ਖਾਲੀ ਦਾ ਪਰਵਾਹ ਨਹੀਂ ਕਰੀ, ਮਾੜੇ ਮੋਟੇ ਦੁੱਖ ਤਕਲੀਫਾਂ ਚੱਲਦੇ ਰਹਿੰਦੇ ਜ਼ਿੰਦਗੀ 'ਚ। ਹਜੇ ਤੁਸੀਂ ਬਹੁਤ ਕੁਝ ਸਿੱਖਣਾ ਜ਼ਿੰਦਗੀ 'ਚ। ਆ ਜਾਓ ਬਈ, ਅੱਗੇ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿੱਦਾਂ ਦਾ ਰਿਹਾ ਸਫ਼ਰ, ਦੱਸੋ ਸੰਗਤ ਨੂੰ।
ਬਹੁਤ ਸੋਹਣਾ ਸਫ਼ਰ ਰਿਹਾ ਸਾਡਾ।
ਕਿੰਨੇ ਦਿਨ ਲਾਇਆ ਜੀ?
ਅਸੀਂ ਕਿੰਨੇ ਦਿਨ ਲਾ ਕੇ ਆਏ? ਹਫ਼ਤਾ ਲਾ ਕੇ ਆਏ।
ਆਉਣ ਨੂੰ ਜੀ ਕਰਦਾ ਜੀ?
ਨਹੀਂ, ਆਉਣ ਨੂੰ ਜੀ ਕਰਦਾ ਉੱਥੋਂ।
ਹੁਣ ਜਿੱਦਾਂ ਸਮਾਨ ਤਾਂ ਪੈਕ ਕਰ ਲਿਆ ਆ ਸਾਰਿਆਂ ਨੇ, ਪਰ ਮਨ 'ਚ ਇਸ ਵੇਲੇ ਕੀ ਚੱਲਦਾ?
ਸਾਡੇ ਉੱਥੇ ਸੁਤਾ ਬਾਬਾ ਜੀ ਚ, ਗੁਰਦੁਆਰੇ ਗੁਰਦੁਆਰੇ 'ਚ।
ਉੱਥੇ ਹੀ ਆ ਜੇ, ਭਾਗਾਂ ਵਾਲੇ ਆ ਜੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਹਾਂਜੀ, ਅੱਛਾ ਜੀ, ਕਿੰਨ ਕਿੰਨਵਾਂ ਰੀਜ ਆਇਆ ਤੁਸੀਂ?
ਅਸੀਂ ਸਾਲ ਦੀ ਸਾਲੇ ਪੁੱਤ ਆਈਦਾ ਆ। ਹਾਂਜੀ, ਅਸੀਂ ਗਿਆ ਪੰਦਰਾਂ ਵਾਰ ਵੀ।
ਵਾਹਿਗੁਰੂ ਵਾਹਿਗੁਰੂ
ਅਸੀਂ ਹਰੇਕ ਸਾਲ ਆਈਦਾ ਆ। ਅਸੀਂ ਪਹਿਲੇ ਤਿਆਰੀ ਕਰਨ ਲੱਗ ਪਈਦਾ ਜਾਣਾ ਬਾਬਾ ਜੀ ਦੇ ਮੱਥਾ ਟੇਕਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਜੀ। ਹਾਂਜੀ ਬਾਬਾ ਜੀ, ਕਿੱਦਾਂ ਚੱਲ ਰਿਹਾ ਜੀ ਸਫ਼ਰ?
ਗਰੁੱਪ ਹੀ ਆ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਚੜ੍ਹਦੀ ਕਲਾ 'ਚ, ਆਨੰਦ ਚੈਨ, ਬਾਣੀ ਪੜ੍ਹਦੇ ਗਏ ਜੀ?
ਹਾਂਜੀ। ਹਾਂਜੀ।
ਤੇ ਅੱਗੇ ਕੀਰਤਨ ਵੀ ਨਾਲ ਹੁੰਦਾ ਸੀ ਨਾ ਵਿੱਚ ਟ੍ਰੇਨ 'ਚ ਜਾਂਦੇ ਹੋਏ?
ਹਾਂਜੀ।
ਕੀਰਤਨ ਵੀ ਚੱਲਦਾ ਸੀ, ਕੋਈ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨ ਡਿਆ ਸੀ, ਕੋਈ ਫੋਨ ਤੋਂ ਪੜ੍ਹਨ ਡਿਆ ਸੀ।
ਨਹੀਂ, ਇੱਥੇ ਸੀਗੇ ਪਿਛਲੇ ਪਾਸੇ ਸੀਗੇ ਬੰਦੇ।
ਹਾਂਜੀ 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 ਵੀਰ ਜੀ, ਕੀ ਕਹਿੰਦੇ?
ਉਹ ਮੈਂ ਤਾਂ ਉੱਧਰ ਗੱਲ ਕਰਦਾ ਜੀ।
ਆਪਾਂ ਸੰਗਤ ਨੂੰ ਵੀ ਪੁੱਛ ਲੈ ਯਾਰ, ਪਰੌਠਾ ਸਾਰੇ ਵੀਡੀਓ ਦੇਖਦੇ ਆ, ਸੰਗਤ ਦੇ ਪਰੌਠੇ ਭਾਗਾਂ ਨਾਲ ਲੱਭਦੇ ਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਛਕ ਲਓ ਫਿਰ ਬੈਠੋ, ਆ ਜਾਓ, ਆ ਜਾਓ ਬਾਈ ਜੀ,
ਹਾਂ, ਆ ਦੇਖ, ਉਹਦਾ ਚੱਲ ਦਿਖਾਲ ਦੇ, ਫੀਲਿੰਗ ਤੇ ਲੈ ਲੂਗੇ, ਦਿਖਾਲ ਦੇ।
ਆ ਜਾਓ, ਆ ਜਾਓ, ਆ ਜਾਓ।
ਉਹ ਯਾਰ ਇਹ ਖੋਲ ਕੇ ਦਿਖਾ, ਇਦਾਂ ਨਹੀਂ। ਇੱਕ ਮਿੰਟ ਰੁਕ ਜਾਓ, ਜਾਈਓ ਨਾ, ਇੱਕ ਮਿੰਟ ਦੇਖ ਲਓ। ਇਹ ਬਾਬਾ ਜੀ ਦੇ ਉੱਥੋਂ ਆਇਆ ਲੰਗਰ ਸਾਹਿਬ ਤੋਂ ਪਰੌਠਾ, ਉਹੀ ਆ ਭਾਜੀ?
ਬਿਲਕੁਲ ਉਹੀ ਆ ਜੀ।
ਹਾਂ, ਇਹ ਤੁਸੀਂ ਵੀ ਭਾਗਾਂ ਵਾਲੇ ਹੋ ਗਏ ਭਾਈ, ਆ ਪਰੌਠਾ ਦੇਖ ਹੀ ਲਓ ਤੁਸੀਂ, ਇੰਨਾ ਹੀ ਬਹੁਤ ਆ, ਕਿਉਂਕਿ ਜੇ ਛਕਣਾ ਫਿਰ ਤੁਹਾਨੂੰ ਨਾਲ ਜਾਣਾ ਪੈਣਾ। ਆਹ ਦੇਖੋ ਜੀ, ਕਰ ਲਓ ਦਰਸ਼ਨ ਜੀ, ਇਹ ਸੰਗਤ ਦੀ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਲੰਗਰ ਚੱਲਦਾ ਆ ਲੰਗਰ ਸਾਹਿਬ ਵਿਖੇ, ਉਹਦੇ ਵਿੱਚੋਂ ਇਹ ਪ੍ਰਸ਼ਾਦਾ ਆਇਆ। ਲਓ ਵੀਰ ਜੀ ਛਕੋ। ਮੈਂ ਜੇ ਪਰੌਠਾ ਛਕਣ ਲੱਗ ਪਿਆ ਫਿਰ ਉਹਨਾਂ ਨੂੰ ਵੀਡੀਓ ਦੇਖਣੋਂ ਹਟ ਜਾਣਾ, ਕਹਿਣਾ ਇਹ ਤਾਂ ਖਾਈ ਜਾਂਦਾ, ਬੋਲਦਾ ਨਹੀਂ ਕੁਝ। ਹਾਂਜੀ, ਆਹ ਭਾਜੀ ਹੁਣੀ ਸੁੱਤੇ ਪਏ ਆ। ਹਾਂਜੀ ਭਾਜੀ, ਭਾਜੀ ਕਿੱਦਾਂ ਦੀ ਨੀਂਦ ਆ ਰਹੀ ਹੈ ਤੁਹਾਨੂੰ ਇਸ ਵੇਲੇ? ਤੁਹਾਡਾ ਸਟੇਸ਼ਨ ਹੀ ਆਇਆ? ਹੈਲੋ ਭਾਜੀ। ਹਾਂਜੀ ਭਾਜੀ ਜਾਗ ਪਿਆ, ਭਾਜੀ ਜਾਗ ਪਿਆ। ਭਾਜੀ ਬੁਲਾਓ, ਫਤਿਹ ਬੁਲਾਓ। ਉਹ ਭਾਜੀ ਮੇਰਾ ਮੈਕ ਸੈੱਟ ਤਾਂ ਉਧਰ ਆ ਦੇਖੋ ਬਈ, ਇੱਧਰ ਆ ਖਾਲਸਾ ਜੀ ਹੁਣੀ। ਬਾਬੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬੇ ਕਿੱਦਾਂ ਚੱਲ ਰਿਹਾ?
ਕਿਰਪਾ ਮਾਲਕ ਦੀ।
ਕਿਰਪਾ ਜੀ।
ਹਾਂ, ਕਿਰਪਾ।
ਇਹ ਕਿੱਥੇ ਪਹੁੰਚਣਾ ਜੀ? ਪੱਟੀ?
ਅਸੀਂ ਪਹਿਲਾਂ ਅੰਮ੍ਰਿਤਸਰ ਸਾਹਿਬ।
ਹਾਂਜੀ।
ਇੱਥੇ ਉਤਰਨਾ ਹੈ।
ਹਾਂਜੀ।
ਤੇ ਮੁੜ ਕੇ ਉੱਥੋਂ ਬੱਸ ਆਖੀ ਆ, ਮੁੜ ਕੇ ਜਾਣਾ ਪੱਟੀ ਤੇ ਪੱਟੀਓਂ ਦੁਬਲੀ,
ਬਈ ਇਹ ਬਾਬਾ ਜੀ ਉਹ ਬਾਬਾ ਜੀ ਆ, ਆ ਨਾਲ ਆਲੇ ਦੁਆਲੇ ਪੰਜ ਦਸ ਵੀਰ ਬੈਠੇ ਸੀਗੇ, ਇਹਨਾਂ ਨੇ ਜਿੱਦਾਂ ਮਤਲਬ ਸਾਖੀਆਂ, ਇਤਿਹਾਸ ਦੀਆਂ ਗੱਲਾਂ ਉਹੀ ਕਰਦੇ ਗਏ ਨਾਲ। ਆਪਾਂ ਇੱਕ ਵਾਰੀ ਫੇਰ ਇੱਧਰ ਮਾਰ ਮਾੜਾ ਚਿਹਰੇ ਵੱਲ ਨੂੰ ਦਰਸ਼ਨ, ਕਿਉਂਕਿ ਬਜ਼ੁਰਗਾਂ ਦਾ ਤਜਰਬਾ ਹੁੰਦਾ, ਇਹ ਚੀਜ਼ਾਂ ਇਹਨਾਂ ਨੇ ਬਹਿ ਬਹਿ ਕੇ ਸਿਆਣਿਆਂ ਤੋਂ ਸੁਣ ਸੁਣ ਕੇ ਸਿੱਖੀਆਂ ਹੁੰਦੀਆਂ ਤੇ ਗਾਂਹ ਕਹਿੰਦੇ ਆ ਵੀ ਉਹ ਵੰਡ ਰਹੇ ਆ ਗਿਆਨ, ਜਿੰਨਾ ਵੰਡੋ ਉਨਾ ਹੀ ਵੱਧਦਾ। ਇਹ ਵੀ ਗੱਲ ਆਪਾਂ ਨੂੰ ਨਾਲ ਹੀ ਸੁਣਨ ਵਿੱਚ ਆਉਂਦੀ ਆ। ਇੱਧਰ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਫਤਿਹ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆ ਇੱਧਰ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਇਲਾਕਾ ਕਿਹੜਾ ਜੀ?
ਸਾਡਾ ਪੱਟੀ ਤਰਨਤਾਰਨ।
ਤੁਸੀਂ ਤਰਨ ਤਾਰਨ ਤੋਂ?
ਹਾਂ, ਪੱਟੀ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ? ਉਹ ਬਾਬਾ ਜੀ ਮੈਂ ਕਿਹਾ ਸਾਖੀਆਂ ਬਹੁਤ ਸੁਣਾਉਂਦੇ ਆ।
ਹਾਂ ਹਾਂ, ਨਹੀਂ ਉਹ ਬ- ਉਹ ਬੜੇ ਪੁੱਜੇ ਹੋਏ ਸੰਤ ਆ।
ਵਾਹਿਗੁਰੂ।
ਵਾਹਿਗੁਰੂ। ਹਾਂ।
ਹਾਂ ਚਲੋ ਮਹਾਰਾਜ ਚੜ੍ਹਦੀ ਕਲਾ 'ਚ ਰੱਖਾਂ ਜੀ। ਇੱਧਰ ਮਾਈਕ ਚੱਲਣ ਡਿਆ ਇੱਧਰ। ਬਾਬਾ ਜੀ ਕਿਹੜਾ ਸਟੇਸ਼ਨ ਆਪਣਾ ਜੀ?
ਸਾਡਾ ਅੰਮ੍ਰਿਤਸਰ ਜੀ।
ਅੰਮ੍ਰਿਤਸਰ ਜੀ। ਫਿਰ ਤੁਸੀਂ ਹਜੇ ਤਾਂ ਹੀ ਟਿਕ ਕੇ ਬੈਠੇ, ਨਹੀਂ ਤਾਂ ਬਾਕੀਆਂ ਦੇ ਲੁਧਿਆਣੇ ਵਾਲਿਆਂ ਨੇ ਤਾਂ ਸਮਾਨ ਪੈਕ ਕਰ ਲਿਆ ਆ, ਉਹ ਤਾਂ ਲਾਗੇ ਲਾਉਣ ਲੱਗ ਪਏ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ,
ਫਿਰ ਉਦੋਂ ਬਾਅਦ ਸਾਡੀ ਜਲੰਧਰ ਵਾਲਿਆਂ ਦੀ ਵਾਰੀ ਆ ਜਾਣੀ ਆ, ਫਿਰ ਕਹਿੰਦੇ ਬਟਾਲੇ ਵਾਲਿਆਂ ਨੇ ਉਹਨਾਂ ਨੇ ਵੀ ਚੱਲ ਜਾਣਾ।
ਹਾਂ ਗੁੱਡ। ਅੱਛਾ ਜੀ, ਅੱਛਾ ਜੀ।
ਹਾਂਜੀ ਆ ਇੱਧਰ ਆ ਵੀਰ ਵੀ ਬੈਠਾ ਇੱਧਰ। ਵੀਰ ਨਿਆਣੇ ਹਜੇ ਠਾਲੇ ਨਹੀਂ, ਇਹ ਦੋ ਘੰਟੇ ਪਏ ਕਰਕੇ।
ਹਾਂਜੀ ਹਾਂਜੀ ਹਾਂਜੀ।
ਤੇ ਕਿੱਦਾਂ ਦਾ ਰਿਹਾ ਸਫ਼ਰ ਪਹਿਲਾਂ ਦਾ?
ਬਹੁਤ ਵਧੀਆ ਜੀ, ਤੁਹਾਡੀਆਂ ਵੇਖੀ ਦੀਆਂ ਵੀਡੀਓ ਤੁਹਾਡੀ ਉੱਥੇ ਹਜ਼ੂਰ ਸਾਹਿਬ ਵੇਖੇ ਸੀ ਆਪਾਂ।
ਠੀਕ ਹੈ ਜੀ।
ਹਾਂ, ਬਹੁਤ ਵਧੀਆ ਸਫ਼ਰ ਹੈ, ਬਹੁਤ ਵਧੀਆ, ਆਨੰਦਪੁਰ।
ਸਫ਼ਰ ਕਿੱਦਾਂ ਦਾ ਰਿਹਾ? ਆਨੰਦ ਐਨ ਪੂਰਾ?
ਬਹੁਤ ਬਹੁਤ।
ਹਾਂਜੀ ਭਾਜੀ ਤੁਸੀਂ?
ਮੈਂ ਤਾਂ ਬਹੁਤ ਮੈਨੂੰ ਤਾਂ ਬਹੁਤ ਬੜਾ ਅੱਛਾ ਲੱਗਿਆ।
ਅੱਛਾ, ਪਾਪਾ ਨੇ ਕੋਈ ਚੀਜ਼ ਲੈ ਕੇ ਦਿੱਤੀ ਉੱਥੋਂ ਕਿ ਨਹੀਂ?
ਉਹ- ਉਹਦਾ ਹਜੇ ਪਤਾ ਨਹੀਂ। ਹਾਂ, ਉਹ ਉਹਨਾਂ ਨੇ ਨਹੀਂ ਲਿਆਂਦੀ, ਪਾਪਾ ਨੇ।
ਨਹੀਂ ਚੀਜ਼ ਇੱਥੇ ਤੈਨੂੰ ਕੋਈ ਲੈ ਕੇ ਦਿੱਤੀ ਨਾਲ ਹੈ?
ਹਾਂ, ਪਾਪਾ
ਅੱਛਾ ਅੱਛਾ,
ਉਹ ਵਾਚ ਵੀ ਲਿਆ ਕੇ ਦਿੰਦੀ, ਇੱਕ ਟੱਚ ਵਾਲੀ ਵਾਚ।
ਉਹ ਵਾਚ ਪਤਾ ਕਾਹਦੇ ਲੈ ਕੇ ਦਿੱਤੀ ਆ? ਸਮੇਂ ਦਾ ਪਾਬੰਦ ਰਹਿਣਾ। ਜੇ ਕਿਹਾ ਮੰਮੀ ਮੈਂ ਅੱਧੇ ਘੰਟੇ ਲਈ ਖੇਡਣ ਚੱਲਾਂ ਤਾਂ ਮੁੜ ਕੇ ਅੱਧੇ ਘੰਟੇ ਚ ਆਉਣਾ, ਉਹ ਤਾਂ ਤੈਨੂੰ ਘੜੀ ਲੈ ਕੇ ਦਿੱਤੀ ਆ। ਠੀਕ ਹੈ। ਹਾਂਜੀ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਥੋਂ ਜੀ?
ਮੈਂ ਅੰਮ੍ਰਿਤਸਰ ਤੋਂ ਹੀ।
ਕਿਹੜੀ ਕਲਾਸ ਚ ਪੜ੍ਹਦਾ ਪੁੱਤ?
ਮੈਂ ਸਿਕਸਥ 'ਚ।
ਸਿਕਸ ਚ।
ਹਾਂਜੀ, ਬੜੀ ਵਧੀਆ ਰਹੀ, ਮਜ਼ਾ ਆਇਆ ਬੜਾ।
ਕਿੱਦਾਂ ਦੀ ਰਹੀ ਯਾਤਰਾ ਦੱਸ?
ਫਸਟ ਟਾਈਮ ਆਈ ਹੈ।
ਇਹ ਫਸਟ ਟਾਈਮ ਆਈ ਜੀ?
ਫਸਟ ਟਾਈਮ ਹਜ਼ੂਰ ਸਾਹਿਬ ਫਸਟ ਟਾਈਮ ਆਈ ਸੀ।
ਹਾਂਜੀ।
ਚਲੋ ਹੁਣ ਮਹਾਰਾਜ ਨੇ ਨਿੱਕੀ ਉਮਰ ਵਿੱਚ ਹੀ ਤੈਨੂੰ ਦਰਸ਼ਨ ਦਾਰੇ ਕਰਾਤੇ, ਗਾਂਹ ਤੂੰ ਆਪ ਕਿਹਾ ਕਰਨਾ ਮੰਮਾ ਚਲੋ ਉੱਥੇ ਚੱਲੀਏ।
ਠੀਕ ਆ।
ਪਰ ਜਿਹੜੇ ਬਾਂਡੇ ਦਸ ਦਿਨ ਘੁੰਮ ਆਏ, ਨਾਨਕਿਆਂ ਦੇ ਘੁੰਮ ਆਏ ਜਾਂ ਫਲਾਨੀ ਜਗ੍ਹਾ ਘੁੰਮ ਆਏ, ਉਹ ਕਿਸੇ ਅਰਥ ਥੋੜ੍ਹਾ ਹੋਣੇ ਆ। ਇਹ ਤੇ ਬਾਬੇ ਦੇ ਘਰ ਆਵਾਂਗੇ, ਕੋਈ ਨਾ ਕੋਈ ਸਿੱਖ ਕੇ ਜਾਵਾਂਗੇ, ਦਰਸ਼ਨ ਦਾਰੇ ਕਰਾਂਗੇ, ਆਪਣੇ ਸਾਹ ਲੇਖੇ ਵਿੱਚ ਲੱਗਣਗੇ।
ਹਾਂਜੀ ਹਾਂਜੀ।
ਹਾਂ ਚਲੋ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ ਵੀ। ਹਾਂਜੀ आपका कैसे है? घर वालों से बात हो रही है?
जी, बराबर हो रही है।
हाँ, क्या बोल रहे हैं घर वाले? जल्दी पहुंचिए।
जी, वो स्टेशन पे स्टेशन पे खड़े हैं ना लुधियाना पे।
अच्छा, तुम लेटे पड़े हो, वो खड़े पड़े हैं, उनको क्या सजा मिली हुई है?
भाई, अब गाड़ी लेट है तो क्या करें इसके लिए।
अच्छा जी, ऐसे है, चलो ठीक है जी। अ, अगले वाले खाने में जाएं, दो मिनट आ जाओ।
ਅੱਗੇ ਵਾਲੇ ਖਾਨੇ ਕੇ ਅੱਗੇ ਵੀ ਸਮਾਨ ਪੜਾ ਹੈ। ਤੇ ਇੱਧਰ ਭਾਜੀ ਮਾੜਾ ਦੇਖਣਾ ਸਾਈਡ 'ਤੇ ਹੋਣਾ। ਨਹੀਂ, ਇਹ ਦੂਜਾ ਡੱਬਾ। ਤੁਸੀਂ ਕੀ ਕਿਹਾ ਵੀ ਫਤਿਹ ਬੁਲਾਤੀ ਦੀ ਵੀਡੀਓ ਖਤਮ ਹੋ ਗਈ? ਨਹੀਂ ਨਹੀਂ, ਬਾਬਾ ਜੀ ਇੱਕ ਰਹਿ ਗਿਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਯਾਤਰਾ ਕਿੱਦਾਂ ਦੀ ਰਹੀ ਜੀ?
ਯਾਤਰਾ ਬਹੁਤ ਵਧੀਆ ਰਹੀ ਹੈ ਜੀ। ਸਾਡੇ ਨਾਲ ਜਥੇਦਾਰ ਸਾਹਿਬ ਗਏ ਸੀਗੇ ਬਲਵਿੰਦਰ ਸਿੰਘ, ਸਾਨੂੰ ਯਾਤਰਾ ਬਹੁਤ ਵਧੀਆ ਕਰਾਈ ਆ। ਹਰੇਕ ਜਗ੍ਹਾ ਸਾਨੂੰ ਬੱਸਾਂ ਦਾ ਬਹੁਤ ਵਧੀਆ ਅਰੇਂਜਮੈਂਟ ਕਰਕੇ ਦਿੱਤਾ। ਸੰਗਤ ਜਿਹੜੀ ਸੀ ਸਾਰਿਆਂ ਨੇ ਬਹੁਤ ਵਧੀਆ ਖੁਸ਼ੀਆਂ ਮਨਾਈਆਂ।
ਤੇ ਬਾਬਾ ਜੀ, ਉਮਰ ਕਿੰਨੀ ਹੋ ਗਈ ਆਪਣੀ?
ਛਿਆਸੀ ਹੋ ਗਈ ਜੀ ਉਮਰ।
ਤੇ ਕਿੰਨੀ ਯਾਤਰਾ ਤੁਹਾਡੀ ਜੀ ਇਹ?
ਮੈਂ ਪਹਿਲਾਂ ਛਿਆਸੀ ਦੇ ਵਿੱਚ ਗਿਆ ਸੀਗਾ।
ਛਿਹੱਤਰ, ਮਤਲਬ ਲਾ ਲਓ ਵੀ ਪੰਜਾਹ ਸਾਲਾਂ ਬਾਅਦ ਸਬੱਬ ਬਣਿਆ, ਪੰਜਾਹ ਪਚਵੰਜਾ ਸਾਲ।
ਉਹ ਉਦੋਂ ਬਾਅਦ ਫਿਰ ਮੈਂ ਹੁਣ ਉੱਨੀ 'ਚ ਵੀ ਗਿਆ ਸੀਗਾ, ਉੱਨੀ 'ਚ ਗਿਆ ਸੀਗਾ।
ਠੀਕ ਹੈ ਜੀ।
ਹੁਣ ਮਹਾਰਾਜ ਨੇ ਹੁਣ ਦੁਬਾਰਾ ਮੌਕਾ ਦਿੱਤਾ, ਦੁਬਾਰਾ ਦਰਸ਼ਨ ਕਰਿਆ ਆ।
ਚਲੋ ਮਾਰੇ ਅਰਦਾਸ ਕਰਿਆ ਕਰੋ ਜੀ।
ਬਹੁਤ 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 ਵਧੀਆ, ਮਤਲਬ ਦਰਸ਼ਨ ਜਿਹੜੇ ਆ ਇਸ ਵੇਲੇ ਜਿਹੜੇ ਸਾਡੇ ਹੋਏ ਆ ਨਾ, ਉਹਦੀ ਕਿਰਪਾ, ਮਹਾਰਾਜ ਦੀ ਕਿਰਪਾ ਨਾਲ ਸਾਡੇ ਦਰਸ਼ਨ ਆ ਬਹੁਤ ਵਧੀਆ ਹੋਏ ਆ, ਬਹੁਤ ਖੁਸ਼ੀ ਹੋਈ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਧਰ ਤੁਸੀਂ ਵੀ ਹੋਰ ਜੀ, ਇੱਕ ਵਾਰੀ ਇੱਧਰ ਨੂੰ ਮਾੜਾ ਮਾਰਦੇ ਕੈਮਰਾ ਆ ਸਾਰਾ ਪਰਲੇ ਪਾਸੇ ਨੂੰ, ਉਹ ਤੱਕ ਦੇਖੋ ਸੰਗਤ ਤਿਆਰੀਆਂ ਵਿੱਚ ਇਸ ਵੇਲੇ ਯਾਤਰਾ ਦੀ। ਬੋਲੇ ਸੋ ਨਿਹਾਲ। ਮੈਂ ਕਿਹਾ ਜਕਾਰਾ ਬੁਲਾ ਲਈਏ ਭਾਈ, ਜਿਹੜੇ ਸੁੱਤੇ ਆ ਇਦਾਂ ਕਿਤੇ ਗੱਡੀ 'ਚ ਹੀ ਨਾ ਰਹਿ ਜਾਣ, ਸਟੇਸ਼ਨ ਆ ਗਿਆ ਤਾਂ ਜਗਾਏ ਆ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਭਾ।